Punjab 'ਚ ਜਦ ਮੋਦੀ ਸਾਹਿਬ ਆਉਂਗੇ ਤਾਂ ਫਤਿਹ ਹੀ ਹੋਣੀ Punjab ਦੇ, ਤੇਰਾਂ ਦੀ ਤੇਰਾਂ ਸੀਟਾਂ ਬੀਜੇਪੀ ਦੇ ਖਾਤੇ 'ਚ ਜ਼ਰੂਰ ਜਾਊਗੀ।
महारानी प्रनीत कौर जी जीतेंगी मोदी जी की सपोर्ट से, उन्हीं का नाम है पूरे हिंदुस्तान में।
जो अभी पीछे कानून आया था वो किसानों के फेवर में था, जो किसानों को सही तरह से पढ़ाया नहीं गया है और एक झूठ को बार बार बोलने से लोग उसके गुमराह हो जाते हैं।
ਅਨਮੋਲ ਗਗਨ ਮਾਨ ਮੰਤਰੀ ਹੈ Punjab ਦੀ, ਉਹ ਕਹਿੰਦੀ ਸਾਡੀ ਸਰਕਾਰ ਪੰਜਾਂ ਪੰਜਾਂ ਮਿੰਟਾਂ ਵਿੱਚ ਐਮਐਸਪੀ ਦੇਵਾਂਗੇ, ਤੇ ਉਹ ਕਿਸਾਨ ਉਹਨਾਂ ਨੂੰ ਕਿਉਂ ਨਹੀਂ ਘੇਰਦੇ?
मोदी जी अगर सरकार में हैं, सेंटर में हैं और यहाँ परनीत कौर जी जीतती हैं तो डायरेक्ट अप्रोच होगा उनका मोदी जी से।
ਪਟਿਆਲਾ ਦੇ ਵਿੱਚ ਪੀਐਮ ਮੋਦੀ ਉਹਨਾਂ ਦੀ ਰੈਲੀ ਹੋ ਰਹੀ ਹੈ, ਤਾਂ ਵੱਡੇ ਕਾਫਲੇ ਜਿਹੜੇ ਨੇ ਉਹ ਪੀਐਮ ਮੋਦੀ ਦੀ ਰੈਲੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਆਪਾਂ ਜੀਰਕਪੁਰ ਤੋਂ ਆਏ ਜੀ, ਮੈਂ ਅਮਿਤ ਭਾਰਗਵ ਸਟੇਟ ਯੁਵਾ ਕਾਰਨਿੰਗ ਮੈਂਬਰ ਹਾਂ ਬੀਜੇਪੀ ਤੋਂ।
ਤੇ ਪੀਐਮ ਮੋਦੀ ਹੁਣੀ ਬਹੁਤ ਲੰਮੇ ਸਮੇਂ ਬਾਅਦ Punjab ਆਏ ਨੇ, ਤਾਂ ਬੀਜੇਪੀ ਵਰਕਰਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਆ?
ਤੁਸੀਂ ਜੋਸ਼ ਨਾਰਿਆਂ ਤੋਂ ਦੇਖ ਸਕਦੇ ਕਿੰਨਾ ਜੋਸ਼ ਹੈ ਸ਼ਹਿਰਾਂ ਦੇ ਵਿੱਚ, ਕਾਫੀ ਉਤਸ਼ਾਹ ਹੈਗਾ। Punjab ਦੀ ਧਰਤੀ ਦੇ ਵਿੱਚ ਮੋਦੀ ਸਾਹਿਬ ਦੂਜੀ ਵਾਰ ਹੈ, ਵੈਸੇ ਤਾਂ ਇੱਕ ਵਾਰ ਤਾਂ ਪਹਿਲੀ ਵਾਰ ਹੈ, ਕਿਉਂਕਿ ਪਹਿਲੀ ਵਾਰ ਤਾਂ ਚੰਨੀ ਸਾਹਿਬ ਦੀ ਸਰਕਾਰ ਦੇ ਵਿੱਚ ਮੋਦੀ ਸਾਹਿਬ ਨੂੰ ਰੋਕ ਲਿਆ ਜੀ, ਲੇਕਿਨ ਇਸ ਵਾਰ ਫਤਿਹ ਰੈਲੀ ਦਾ ਮਤਲਬ ਹੈ ਵੀ Punjab 'ਚ ਜਦ ਮੋਦੀ ਸਾਹਿਬ ਆਉਂਗੇ ਤਾਂ ਫਤਿਹ ਹੀ ਹੋਣੀ, Punjab ਦੇ ਤੇਰਾਂ ਦੀ ਤੇਰਾਂ ਸੀਟਾਂ ਬੀਜੇਪੀ ਦੇ ਖਾਤੇ 'ਚ ਜ਼ਰੂਰ ਜਾਊਗੀ।
ਹਾਂਜੀ, ਕਿਵੇਂ ਦੇਖ ਰਹੇ ਹੋ ਤੁਸੀਂ?
ਬਹੁਤ ਵਧੀਆ ਰਿਜ਼ਲਟ ਹੈਗਾ, ਸਾਰੇ ਤੁਸੀਂ ਦੇਖ ਹੀ ਰਹੇ ਹੋ ਕਿ ਇਸ ਵਾਰ ਜੋ ਆਏਗਾ, ਜੋ ਮੋਦੀ ਹੀ ਸਰਕਾਰ ਹੀ ਆਏਗੀ ਬਸ।
फ्यूचर है, बिल्कुल ब्राइट फ्यूचर है। महारानी प्रनीत कौर जी जीतेंगी मोदी जी की सपोर्ट से, उन्हीं का नाम है पूरे हिंदुस्तान में। जय मोदी जी। एंड बहुत उत्साहित हैं सब लोग।
ਦੇਖੋ
ਕੀ ਲੱਗ ਰਿਹਾ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਹੋਣਾ ਨੂੰ ਹਾਂ, ਜਿਹੜਾ ਇਸ ਤੋਂ ਬਾਅਦ ਪੀਐਮ ਮੋਦੀ ਹੋਣਾ ਦੀ ਰੈਲੀ ਆ, ਰੈਲੀ ਤੋਂ ਬਾਅਦ ਕਿਸ ਤਰ੍ਹਾਂ ਦਾ ਹੰਗਾਰਾ ਮਿਲੂਗਾ ਜਾਂ ਹੋਰ ਸੀਟਾਂ ਤੇ ਅਸਰ ਪਊ ਇਸ?
ਬਹੁਤ ਅਸਰ ਪਏਗਾ ਜੀ। ਮਹਾਰਾਣੀ ਪ੍ਰਨੀਤ ਕੌਰ ਪਹਿਲਾਂ ਵੀ ਰਹਿ ਚੁੱਕੀ ਹੈ ਆਪਣੇ ਮੈਂਬਰ ਪਾਰਲੀਮੈਂਟ, ਤਾਂ ਲੋਕਾਂ ਦੇ ਵਿੱਚ ਉਹਨਾਂ ਦੇ ਹੈ ਹੀ ਹੈ ਪਛਾਣ, ਤਾਂ ਕਲੀਅਰ ਉਹਨਾਂ ਦੀ।
ਤਾਂ ਪਟਿਆਲਾ ਨੂੰ ਪਟਿਆਲਾ ਨੂੰ ਚੁਣਨ ਦਾ ਕੀ ਰੀਜ਼ਨ ਲੱਗ ਰਿਹਾ ਕਿ ਪਟਿਆਲਾ ਦੇ ਵਿੱਚ ਰੈਲੀ ਕਰਨੀ ਮੋਦੀ ਸਾਹਿਬ ਨੂੰ ਕਿਉਂ ਲੱਗਿਆ ਵੀ ਪਟਿਆਲਾ?
She is a great leader. Maharani Preneet Kaur is a great leader. When she joins this B J P party, तो उनके
ਦੇਖੋ ਉਹਨਾਂ ਨੂੰ ਪਤਾ ਜੀ ਸੀਟ ਜਿੱਤਣ ਵਾਲੀ ਸੀਟ ਹੈ, ਜਿੱਤਣ ਸੀਟ ਸੀਟ 'ਚ ਆਪਾਂ ਹੋਰ ਆਪਣੀ ਇੱਕ ਹਵਾ, ਕਿਉਂਕਿ ਦੇਖੋ ਨੌ ਹਲਕੇ ਆਉਂਦੇ ਆ, ਨੌ ਹਲਕਿਆਂ ਦੀ ਇੱਕ ਹਵਾ ਬਣੂਗੀ ਤਾਂ ਨਾਲ ਦੀ ਜਿਹੜੀ ਵੀ ਲੋਕ ਸਭਾ ਹੈਗੀ, ਅਨੰਦਪੁਰ ਸਾਹਿਬ ਹੋਵੇ ਜਾਂ ਆਪਣੇ ਬਠਿੰਡੇ ਸਾਈਡ ਹੋ, ਉਹ ਇੱਕ ਸੈਂਟਰ ਹੋ ਗਿਆ, ਸੈਂਟਰ ਪੁਆਇੰਟ ਹੋ ਗਿਆ, ਤੇ ਹਵਾ ਤਾਂ ਫਿਰ ਮੋਦੀ ਜੀ ਆਉਣ ਬਾਅਦ ਪੂਰੇ Punjab 'ਚ ਵਧੀਆ ਲਹਿਰ ਬਣ ਜੂਗੀ।
जीतेंगे।
ਕੀ ਲੱਗਦਾ ਕਿੰਨਾ ਕੁ ਇਕੱਠ ਹੋਊ ਅੱਜ ਅੰਦਰ ਰੈਲੀ?
ਦੇਖੋ ਤੁਹਾਨੂੰ ਤੁਸੀਂ ਕੱਟ ਰੋਡ ਤੇ ਤੁਸੀਂ ਦੇਖੋ, ਮੇਰੇ ਜਹਾਂ ਤੇ ਮੈਂ ਕਹਿੰਦਾ ਲੱਖ ਤੇ ਲੱਖ ਤੇ ਵੱਧ ਹੋਊਗਾ ਇਕੱਠ, ਦੇਖਿਓ ਤੁਸੀਂ ਇਹ ਦੇਖੋਗੇ ਪਟਿਆਲੇ ਲੋਕ ਸਭਾ ਦੀ ਹੈ। ਅਗਰ ਇਹ ਇਹ
ਪੰਜ ਹਜ਼ਾਰ ਦੇ ਤਾਂ
सबसे सीनियर लीडर ਇੱਥੋਂ ਰਹਿੰਦੇ ਪਟਿਆਲਾ ਦੇ कैप्टन साहब, तो उनका उस वजह से यहाँ पर भी रैली की हुई है। तो वो सबसे इससे एक बढ़िया मैसेज आएगा punjab के अंदर।
कुछ इन्फ्लुएंस उनका है, बाकी मोदी जी का है, तो दो लाख से ज्यादा तो होंगे ही, हंड्रेड परसेंट
punjab की खुशहाली के लिए बीजेपी का स्ट्रांग होना बहुत जरूरी है। बॉर्डर स्टेट है।
ਨਸ਼ਾ
ਕਿਉਂ ਲੱਗਦਾ, ਕਿਉਂ ਲੱਗ ਰਿਹਾ?
बीजेपी जहां जहां भी बॉर्डर स्टेट पर रहती है, उस जगह पर जाके बीजेपी एक देशभक्त पार्टी है जो देश के लिए बॉर्डर को सिक्योर कर रखती है और punjab में नशा मुक्ति के लिए बीजेपी बहुत जरूरी है, बहुत जरूरी है।
ਨਹੀਂ, punjab ਦੇ ਨਸ਼ਾ ਵੀ ਖਤਮ ਹੋਊਗਾ। ਜਿਹੜਾ punjab ਦੇ ਵਿੱਚ ਸਰਕਾਰ ਨਸ਼ੇ ਦੇ ਵਾਸਤੇ ਆਈ ਸੀ, ਜਿਹੜੀ ਆਮ ਆਦਮੀ ਪਾਰਟੀ ਨਸ਼ੇ ਨੂੰ ਨਾਮ ਲੈ ਕੇ ਆਈ ਸੀ, ਉਹ ਨਸ਼ਾ punjab ਦੇ ਵਿੱਚ ਖਤਮ ਹੋਊਗਾ। ਉਹ ਮੋਦੀ ਸਰਕਾਰ ਹੀ ਕਰ ਸਕਦੀ ਹੈ, ਚਾਹੇ ਭਾਵੇਂ ਐਮਪੀ ਚ ਹੋਵੇ, ਚਾਹੇ ਰਾਜਸਥਾਨ ਚ ਹੋਵੇ, ਚਾਹੇ ਗੁਜਰਾਤ ਚ ਹੋਵੇ। ਤੁਸੀਂ ਦੇਖ ਸਕਦੇ ਹੋ ਕਿੰਨਾ ਮਾਦਕ ਪਦਾਰਥ, ਜਿਹੜਾ ਨਸ਼ੀਲੀ ਪਦਾਰਥ ਕਿੰਨਾ ਗ੍ਰਿਫਤਾਰ ਹੁੰਦਾ, ਕਿੰਨੇ ਉਹਨਾਂ ਦੇ ਪ- ਤੱਟ ਨਾਲ ਲੱਗਦੇ ਆ ਗੁਜਰਾਤ ਦੇ ਬੰਦਰਗਾਹ, ਕਿੰਨਾ ਨਸ਼ਾ ਪਿੱਛੇ ਦੋ ਸੌ ਦੋ ਹਜ਼ਾਰ ਕਰੋੜ ਦਾ ਨਸ਼ਾ ਫੜਿਆ ਗਿਆ।
ਪਰ punjab ਦੇ ਕਿਸਾਨ ਵਿਰੋਧ ਕਰ ਰਹੇ ਆ, ਬੈਠੇ ਨੇ ਸਾਰੇ ਪਟਿਆਲੇ ਦੇ ਆਲੇ ਦੁਆਲੇ ਕਿਸਾਨ ਬੈਠੇ ਆ, ਉਹ ਕਿਵੇਂ ਦੇਖਦੇ?
सर, किसानों को डाइवर्ट किया जाएगा, गलत इन्फॉर्मेशन दी जा रही है। जो किसान जो अभी पीछे कानून आया था वो किसानों के फेवर में था, जो किसानों को सही तरह से पढ़ाया नहीं गया है और एक झूठ को बार बार बोलने से लोग उसके गुमराह हो जाते हैं।
ਮੋਦੀ ਸਾਹਿਬ ਨੇ ਵਾਪਸ ਲੈ ਲਿਆ।
ਨਹੀਂ, ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ, ਐਮਐਸਪੀ ਪਿੱਛੇ ਖੜੇ ਹੈ। ਤੁਸੀਂ ਸਾਡੇ ਅਨਮੋਲ ਗਗਨ ਮਾਨ ਮੰਤਰੀ ਹੈ punjab ਦੀ, ਉਹ ਕਹਿੰਦੇ ਸਾਡੀ ਸਰਕਾਰ ਪੰਜਾਂ ਪੰਜਾਂ ਮਿੰਟਾਂ ਵਿੱਚ ਐਮਐਸਪੀ ਦੇਵਾਂਗੇ, ਤੇ ਉਹ ਕਿਸਾਨ ਉਹਨਾਂ ਨੂੰ ਕਿਉਂ ਨਹੀਂ ਘੇਰਦੇ? ਉਹਨਾਂ ਨੂੰ ਕਿਸਾਨ ਕਿਉਂ ਨਹੀਂ ਕਹਿੰਦੇ? ਹੁਣ ਕਹਿੰਦੇ ਜੀ ਸੈਂਟਰ ਦੇ ਵਿੱਚ ਆਓ, ਸੈਂਟਰ ਦਊਗੀ ਐਮਐਸਪੀ। ਜਦੋਂ ਤੇਈ ਫਸਲਾਂ ਤੇ ਦੇ ਰਹੀ ਹੈ ਮੋਦੀ ਸਰਕਾਰ, ਕਹਿੰਦੀ ਹੈ ਕਿ ਤੁਸੀਂ ਉਹ ਝੋਨੇ ਚਾਵਲ ਦੀ ਗੱਲ ਕਰਦੇ ਹੋ, ਦਾਲਾਂ ਤੇ ਤੁਹਾਨੂੰ ਦੇ ਰਿਹਾ, ਤੁਸੀਂ ਦਾਲਾਂ ਕਿਉਂ ਨਹੀਂ ਉਗਾਉਂਦੇ ਜ਼ਿਆਦਾ? ਉਹ ਵੀ ਤਾਂ ਕਰਨੀ ਚਾਹੀਦੀ ਨਾ। ਦੇਖੋ, ਸਾਰੀ ਮੰਗ ਉਹਨੂੰ ਬੱਚਾ ਘਰ ਦੇ ਵਿੱਚ ਹੁੰਦਾ, ਹਰ ਮੰਗ ਤਾਂ ਮਾਂ ਬਾਪ ਨਹੀਂ ਮੰਗਦਾ ਨਾ। ਕੋਈ ਮਾੜੀ ਮੋਟੀ ਗੱਲ ਹੁੰਦੀ ਹੈ ਤਾਂ ਉਹਨੂੰ ਸਮਝਣਾ ਚਾਹੀਦਾ ਹੈ। ਉਹ ਕਿਸਾਨਾਂ ਦੇ ਫੇਵਰ 'ਚ ਹੀ ਹੈ ਗੱਲ, ਉਹ ਨਹੀਂ ਹੈਗੀ।
ਔਰਤਾਂ ਦੇ ਲਈ ਕਿੱਦਾਂ ਮੋਦੀ ਸਰਕਾਰ, ਔਰਤਾਂ ਦੇ ਲਈ, ਔਰਤਾਂ ਨੂੰ ਕਿਉਂ ਲੱਗਦਾ?
स्टेट है। आपने यूपी में देखा होगा, शाम को भी लेडीज नहीं निकल पाती थी। योगी जी आए हैं तो उन्होंने बिल्कुल ठीक किया है। अमन है, शांति है, इतना बड़ा बहुत अच्छी अच्छी चीजें डेवलपमेंट हुई है, सड़कें बनी हैं, हाईवेज आप देख लीजिए।
Punjab ਦੇ ਵਿੱਚ ਮਾਹੌਲ ਸਹੀ ਨਹੀਂ ਲੱਗਦਾ ਔਰਤਾਂ ਨੂੰ?
नहीं, punjab में punjab में नशा बहुत है। और नहीं, ये नहीं है कि सेफ नहीं है, क्राइम है, पर इतना ज्यादा जाहिर नहीं होता है जैसे पहले यूपी में होता था। पर अगर मोदी जी आते हैं तो डेफिनेटली, और मोदी जी अगर सरकार में हैं, सेंटर में हैं और यहाँ परनीत कौर जी जीतती हैं तो डायरेक्ट अप्रोच होगा उनका मोदी जी से, जिससे।
ਕ੍ਰਾਈਮ ਫ੍ਰੀ ਸਿਟੀ ਅੱਜ punjab ਕੇ ਅੰਦਰ। ਸ਼ਾਮ ਨੂੰ ਵਪਾਰੀ ਦਾ ਨਹੀਂ ਪਤਾ ਬਈ ਬਾਹਰ ਘਰ ਪਹੁੰਚੂਗਾ ਨਹੀਂ ਪਹੁੰਚੂਗਾ। ਕਿੰਨੇ ਗੈਂਗਸਟਰ, ਗੈਂਗਸਟਰਵਾਦ ਹੋ ਗਿਆ ਯੂਪੀ ਦੇ ਵਿੱਚ, ਖਤਮ ਹੋ ਗਿਆ ਗੈਂਗਸਟਰਵਾਦ, ਔਰ punjab ਦੇ ਵਿੱਚ ਵਧ ਗਿਆ ਹੈ। Punjab ਦੇ ਵਿੱਚ ਆ
ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਜਹਾਜ਼ ਜਾ ਰਿਹਾ, ਸ਼ਾਇਦ ਇੱਥੇ ਲੈਂਡ ਕਿਤ ਕਰੂਗਾ ਤੇ ਉਸ ਤੋਂ ਬਾਅਦ ਮੋਦੀ ਸਾਹਿਬ ਇੱਥੇ ਆਣਗੇ। ਤਾਂ ਮੋਦੀ ਜੀ ਪਹੁੰਚ ਚੁੱਕੇ ਨੇ।
ਬਹੁਤ ਸਵਾਗਤ ਹੈ punjab ਦੀ ਜਨਤਾ। ਭਾਰਤੀ ਜਨਤਾ ਪਾਰਟੀ, ਭਾਈ ਨਰਿੰਦਰ ਮੋਦੀ। देखिए जी, सारे खुश है, उत्साह है, मोदी जी आ चुके हैं।
ਉਤਸ਼ਾਹ ਦੇਖ ਸਕਦੇ ਹੋ ਤੁਸੀਂ, ਬੀਜੇਪੀ ਦੇ ਜਿੰਨੇ ਵਰਕਰ ਨੇ ਉਹਨਾਂ ਦੇ ਵਿੱਚ ਉਤਸ਼ਾਹ ਆ। ਹਾਲਾਂਕਿ ਮੋਦੀ ਜੀ ਹਜੇ ਜਹਾਜ਼ ਦੇ ਵਿੱਚ ਨੇ, ਪਰ ਇੱਥੇ ਹੋਰ ਜਿਹੜੀਆਂ ਤਸਵੀਰਾਂ, ਮੈਂ ਪ੍ਰਵਿੰਦਰ ਜੀ ਉਹਨਾਂ ਨੂੰ ਕਹੂੰਗਾ ਕਿ ਆਪਾਂ ਇੱਕ ਵਾਰ ਪਿੱਛੇ ਨੂੰ ਦਿਖਾ ਕੇ ਜ਼ਰੂਰ ਲਿਆਈਏ ਵੀ ਪਿੱਛੇ ਨੂੰ ਤਸਵੀਰਾਂ ਕਿਹੋ ਜਿਹੀਆਂ ਨੇ। ਬਹੁਤ ਵਰਕਰ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜੇ ਆ ਇੱਥੇ ਵਰਕਰ ਦਿਖਾਈ ਦੇ ਰਹੇ ਨੇ। ਤਾਂ ਲੱਗ ਜਿਹੜੇ ਬਹੁਤ ਸਾਰੇ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੈਲੀਕਾਪਟਰ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਥੋਂ ਕੁਝ ਹੀ ਦੂਰੀ ਦੇ ਉੱਤੇ ਜਿਹੜਾ ਪੀਐਮ ਮੋਦੀ ਹੋਣਾ ਨੇ ਲੈਂਡ ਕਰਨਾ, ਉਸ ਤੋਂ ਬਾਅਦ ਇੱਥੇ ਪਹੁੰਚਣਗੇ। ਤਾਂ ਬਹੁਤ ਸਾਰੇ ਜਿਹੜੇ ਵਰਕਰਸ ਨੇ ਇੱਥੇ ਪਹੁੰਚ ਰਹੇ ਨੇ। ਪਿੱਛੇ ਨੂੰ ਹੋਰ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਕੇ ਆਵਾਂਗੇ ਕਿ ਕਿਹੋ ਜਿਹੇ ਪ੍ਰਬੰਧ ਨੇ ਪਿੱਛੇ ਤੱਕ ਜਿਹੜੀਆਂ ਤਸਵੀਰਾਂ ਨੇ। ਮੈਂ ਪ੍ਰਵਿੰਦਰ ਜੀ ਨੂੰ ਕਹੂੰਗਾ ਕਿ ਕੈਮਰਾ ਉੱਚਾ ਕਰਕੇ ਜਿਹੜਾ ਜ਼ਰੂਰ ਦਿਖਾਇਆ ਜਾਵੇ। ਤਾਂ ਇਹ ਵਰਕਰ ਲਗਾਤਾਰ ਪਹੁੰਚ ਰਹੇ ਨੇ, ਲਗਾਤਾਰ ਜਿਹੜੇ ਆ ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੀਜੇਪੀ ਵਰਕਰ ਵੱਖ-ਵੱਖ ਥਾਂ ਤੋਂ ਪੰਜਾਬ ਤੋਂ ਜਿਹੜੇ ਨੇ ਪਹੁੰਚ ਰਹੇ ਆ। ਇਹ ਤਸਵੀਰਾਂ ਨੇ। ਤਾਂ ਤਸਵੀਰਾਂ, ਬੱਚੇ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਬੱਚੇ ਪਹੁੰਚੇ ਹੋਏ ਨੇ। ਤਾਂ ਇਹ ਤਾਂ ਇਹ ਉਤਸ਼ਾਹ ਜਿਹੜਾ ਦਿਖਾਈ ਦੇ ਰਿਹਾ ਬੀਜੇਪੀ ਵਰਕਰਾਂ ਦੇ ਵਿੱਚ। ਦੇਸ਼ ਦੇ ਵਿੱਚ ਬੀਜੇਪੀ ਦਾ ਸਭ ਤੋਂ ਵੱਡਾ ਲੀਡਰ ਪੰਜਾਬ ਪਹੁੰਚੇ ਨੇ ਤੇ ਉਹ ਜਦੋਂ ਪਹੁੰਚ ਰਹੇ ਨੇ ਤਾਂ ਬੀਜੇਪੀ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਜ਼ਰੂਰ ਆ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਇੱਕ ਰੈਲੀ ਹੋਣੀ ਸੀ, ਉਦੋਂ ਰੈਲੀ ਨਹੀਂ ਸੀ ਹੋ ਸਕੀ, ਉਹ ਰੈਲੀ ਕੈਂਸਲ ਹੋ ਗਈ ਸੀ। ਤਾਂ ਤਸਵੀਰਾਂ ਦੇਖ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਨੇੜਿਓਂ ਜਿਹੜੇ ਆ ਬੀਜੇਪੀ ਦੇ ਵਰਕਰਸ ਇੱਥੇ ਪਹੁੰਚ ਰਹੇ ਨੇ ਪੀਐਮ ਮੋਦੀ ਹੋਣਾ ਨੂੰ ਸੁਣਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਲਗਾਤਾਰ ਜਿਹੜੇ ਆ ਇੱਥੇ ਵਰਕਰ ਪਹੁੰਚੇ ਨੇ। ਹੋਰਾਂ ਹੋਰ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਤਾਂ ਝੰਡਾ ਜਿਹੜਾ ਤੁਹਾਡੇ ਹੱਥ 'ਚ, ਬੀਜੇਪੀ ਮੋਦੀ ਸਾਹਿਬ ਲਗਭਗ ਪਹੁੰਚ ਚੁੱਕੇ ਨੇ, ਕੀ ਉਤਸ਼ਾਹ ਹੈ, ਕਿਵੇਂ ਦਾ ਬੀਜੇਪੀ ਵਰਕਰ?
अरे, आएगा तो मोदी ही, जो मर्जी बोल ले कोई, जो मर्जी कुछ कर ले।
ਉਹ ਕਿਉਂ ਲੱਗ ਰਿਹਾ ਹੈ?
आप खुद देख लो, वो अभी भी बोलने की जरूरत है, बोलने की जरूरत है क्या?
भारत माता की वंदे महारानी प्रनीत महारानी प्रनीत कौर।
ਮੋਦੀ ਸਾਹਿਬ ਦੇ ਆਉਣ ਤੋਂ ਬਾਅਦ ਬਾਕੀ ਪੰਜਾਬ ਦੀਆਂ ਬਾਕੀ ਸੀਟਾਂ ਦੇ ਉੱਤੇ ਜਿਹੜੇ ਬੀਜੇਪੀ ਦੇ ਜਿੰਨੇ ਉਮੀਦਵਾਰ ਨੇ ਉਹਨਾਂ ਨੂੰ
कोई है ही नहीं टक्कर में, कोई है ही नहीं मोदी जी के टक्कर में।
चक्कर में कोई नहीं है टक्कर में, मत पड़ो चक्कर में, कोई नहीं है टक्कर में। भारत माता की।
ਬੀਜੇਪੀ ਵਰਕਰਾਂ ਦੇ ਵਿੱਚ ਉਤਸ਼ਾਹ ਆ। ਹੋਰ ਵੀ ਤਸਵੀਰਾਂ ਤੁਹਾਨੂੰ ਪਿੱਛੇ ਨੂੰ ਦਿਖਾਵਾਂਗੇ। ਦੂਜੇ ਗੇਟ ਇਧਰੋਂ ਐਂਟਰੀਆਂ, ਵੱਖ ਵੱਖਰੀਆਂ ਐਂਟਰੀਆਂ ਨੇ। ਇਧਰੋਂ ਜਿਹੜੇ ਬੀਜੇਪੀ ਦੇ ਵਰਕਰ ਨੇ ਜਾਂ ਹੋਰ ਜਿਹੜੇ ਆਮ ਲੋਕ ਨੇ ਉਹ ਆਉਣਾ ਚਾਹੁੰਦੇ ਨੇ ਵੀ ਰੈਲੀ ਦੇ ਵਿੱਚ, ਉਹ ਇੱਥੇ ਆ ਸਕਦੇ ਨੇ। ਤਾਂ ਦੂਜੇ ਪਾਸੇ ਜਿਹੜੇ ਵੱਖੋ ਵੱਖਰੇ ਇੱਕ ਇਹ ਐਂਟਰੀ ਰੱਖੀ ਹੋਈ ਆ। ਤਾਂ ਇੱਥੇ ਤਾਂ ਬੀਜੇਪੀ ਦੇ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਦਿਖਾਈ ਦੇ ਰਿਹਾ। ਇੱਥੇ ਪਹੁੰਚੇ ਨੇ ਬੀਜੇਪੀ ਦੇ ਵਰਕਰਸ। ਤਾਂ ਹਾਲਾਂਕਿ ਬਾਕੀ ਪਟਿਆਲੇ ਦੇ ਵਿੱਚ ਜਿਹੜਾ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਰੋਕਾਂ ਲੱਗੀਆਂ ਨੇ, ਕਿਸਾਨਾਂ ਦੇ ਵੱਲੋਂ ਜਿਹੜਾ ਹੈ ਵਿਰੋਧ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਪਰ ਉਸ ਦੇ ਬਾਵਜੂਦ ਬਹੁਤ ਸਾਰੇ ਲੋਕ ਜਿਹੜੇ ਨੇ, ਬਹੁਤ ਸਾਰੇ ਬੀਜੇਪੀ ਵਰਕਰ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਜਿਹੜੇ ਆ ਪਹੁੰਚੇ ਹੋਏ ਨੇ। ਤਾਂ ਪੀਐਮ ਮੋਦੀ ਜੀ ਦਾ ਕਾਫਲਾ ਜਿਹੜਾ ਲਗਭਗ ਇੱਥੇ ਪਹੁੰਚ ਚੁੱਕਾ ਹੈ। ਕੁਝ ਹੀ ਦੇਰ ਦੇ ਵਿੱਚ ਪੀਐਮ ਮੋਦੀ ਹੋਣੀ ਜਿਹੜਾ ਹੈ ਉਹ ਅੰਦਰ ਸੰਬੋਧਨ ਕਰਨਗੇ ਆਪਣੇ ਵਰਕਰ ਰੈਲੀ ਨੂੰ। ਕੈਮਰਾਮੈਨ ਪ੍ਰਵਿੰਦਰ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਟਿਆਲਾ ਪੋਲੋ ਗਰਾਊਂਡ।